ਪ੍ਰੀਤ ਤੇ ਆਕਾਸ਼ ਦਾ ਤੁਹਾਨੂੰ ਪਤਾ ਵਾ, ਪਿੱਛੇ ਜਿਹੇ ਵੀ ਪੰਗਾ ਪਿਆ ਸੀ ਰੋਸਟਰ ਦੇ ਨਾਲ, ਤੇ ਐਰਕਾ ਫੇਰ ਪੈ ਗਿਆ ਵਾ ਰੋਸਟਰ ਦੇ ਨਾਲ ਪੰਗਾ। ਤੇ ਇਹ ਕੁਛ ਉਹਨੂੰ ਮੰਦਾ ਚੰਗਾ ਬੋਲਿਆ, ਕੁਝ ਉਹਨਾਂ ਨੇ ਬੋਲਿਆ। ਆਪਾਂ ਚੱਲਦੇ ਹੁਣ ਇਹਨਾਂ ਦੀ ਵੀਡੀਓ ਵੱਲ।
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ VIP Pendu channel ਤੇ। ਸੋ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਅੱਜ ਦੀ ਵੀਡੀਓ ਕਿੱਤੇ ਬਣਾਉਣ ਵਾਲੇ ਆ, ਤੇ ਸਾਰੇ ਜਣੇ ਮੇਰੇ ਭਰਾ ਸਾਰੇ ਵੀਡੀਓ ਜ਼ਰੂਰ ਦੇਖਿਓ ਤੇ ਅੱਜ ਕਰਦੇ ਆ ਵੀਡੀਓ ਸ਼ੁਰੂ ਜੀ।
ਪਰ ਪਹਿਲੀ ਗੱਲ ਤਾਂ Roast ਕਰਨਾ ਵੀ ਕਿਉਂ ਆ ਕਿਸੇ ਤੇ, ਹਨਾ? ਤੁਸੀਂ ਆਪਣਾ ਕੋਈ ਕੰਟੈਂਟ ਕਰ ਲਓ, ਆਪਣਾ ਕੋਈ ਗੱਲ ਕਰ ਲਓ।
ਤੇ ਤੁਸੀਂ ਕਿਉਂ ਬਲੌਗ ਬਣਾਉਂਦੇ ਜੇ? ਤੁਸੀਂ ਵੀ ਬਲੌਗ ਛੱਡ ਦਿਓ। ਤੁਸੀਂ ਵੀ ਘਰ ਹੀ ਵਿਖਾਉਂਦੇ ਰਹਿੰਦੇ ਜੇ, ਕਦੀ ਅਸੀਂ ਇੱਥੇ ਚੱਲੇ ਆ। ਸਬਜ਼ੀਆਂ ਤਾਂ ਸਾਰੇ ਲੋਕੀ ਬਣਾ ਹੀ ਲੈਂਦੇ ਆ, ਉਹ ਘਰ 'ਚ ਰੋਟੀ ਖਾਣ ਹੀ ਡੇ ਆ, ਸਾਰੀਆਂ ਸਬਜ਼ੀਆਂ ਬਣਾ ਕੇ ਖਾਂਦੇ ਆ। ਕਿ ਉਹਨਾਂ ਨੂੰ ਜਾਚ ਨਹੀਂ ਆ ਕਿ ਜਿਹੜਾ ਤੁਹਾਡੇ ਤੇ ਸਾਰਾ ਦਿੱਤੀ ਆ ਜ਼ਿੰਮੇਵਾਰੀ ਕਿ ਲੋਕਾਂ ਨੂੰ ਜਾਚ ਸਿਖਾਓ, ਲੋਕਾਂ ਨੂੰ ਘੁੰਮਣਾ ਫਿਰਨਾ ਸਿਖਾਓ? ਇਹ ਤੁਹਾਨੂੰ ਥੋੜਾ ਜ਼ਿੰਮੇਵਾਰੀ ਦਿੱਤੀ ਆ। ਜੇ ਤੁਹਾਨੂੰ ਹੀ ਜ਼ਿੰਮੇਵਾਰੀ ਹੈ ਨਾ, ਤੇ ਸਾਡੀ ਵੀ ਕੋਈ ਜ਼ਿੰਮੇਵਾਰੀ ਆ ਜਿਹੜੀ ਆਪਾਂ ਨਿਭਾਉਂਦੇ ਆ।
ਤੇ ਤੁਸੀਂ ਕੀ ਕਰਦੇ ਜੇ? ਤੁਸੀਂ YouTube ਤੇ ਕੀ ਫੜਦੇ ਜੇ? ਕਰੋ ਕੰਮ ਧੰਦਾ, ਤੁਸੀਂ ਆਪਣਾ ਕਰੋ।
ਪਹਿਲਾਂ ਕਹਿੰਦਾ ਕਿ ਸਾਨੂੰ ਗੱਲਾਂ ਕਰਦੇ ਆ, ਹੁਣ ਦੱਸੋ ਗੱਲਾਂ ਕਰਨ ਵਾਲੀਆਂ ਬਣਦੀਆਂ ਕਿ ਨਹੀਂ ਬਣਦੀਆਂ? ਬੋਲੀ ਕਿੱਦਾਂ ਦੀ ਇਹਦੀ ਹੈ? ਆਪ ਜਨਾਨੀ ਵਿਖਾ ਵਿਖਾ ਵਿਊ ਖਾਂਦੇ ਜੇ ਹੈ, ਤੇ ਐਂਗਲ ਉਹੋ ਜਿਹੇ ਦਿੰਦੇ ਜੇ ਤੇ ਅਗਲਾ ਫਿਰ ਬੋਲਦਾ ਹੀ ਆ। ਜੇ ਸਿੰਪਲ ਵੀਡੀਓ ਬਣਾਏ ਉਹ ਸਗੋਂ ਵਧੀਆ ਨਹੀਂ ਹੈ?
ਤੇ ਬਾਕੀ ਇਹ ਜੇ ਤੂੰ ਹੀ ਮਤਲਬ ਕਿ ਇਹਦਾ ਕੀ ਮਤਲਬ ਇਹਨੇ ਗੰਦ ਬੋਲ ਕੇ ਤੇ ਫੇਰ ਕਹਿਣ ਡਿਆ ਵਾ, ਤੇ ਤੂੰ ਕੀ ਫੜਦਾ ਵਾ YouTube ਤੇ? ਤੂੰ ਕੀ ਕਰਨ ਆਉਣਾ YouTube ਤੇ, ਦੱਸ ਨਾ। ਨੇ ਤੂੰ ਕਹਿਣ ਡਿਆ ਲੋਕਾਂ ਨੂੰ ਜੋ ਕਹਿਣ ਡਿਆ ਕਿ ਬੜੀ ਕਮਾਈ ਕਰਨ ਡੇ ਜੇ, ਤੇ ਤੂੰ ਕਮਾਈ ਕਿਹੜੀ ਕਰਨ ਡਿਆ? ਤੂੰ ਵੀ ਜਨਾਨੀ ਵਿਖਾ ਕੇ ਕਮਾਈ ਕਰਨ ਡਿਆ ਵਾ। ਕਦੀ ਜਨਾਨੀ ਇੱਧਰ ਨੂੰ ਜਾਂਦੀ ਵਿਖਾਤੀ, ਕਦੀ ਇੱਧਰ ਨੂੰ ਵਿਖਾਤੀ। ਦੁਰ ਫਿੜੇ ਮੂੰਹ ਤੇਰੇ।
ਤੇ ਮੈਂ ਨਾ ਇੱਕ ਪੋਸਟ ਪਾਈ ਸੀ ਉਦਾਂ ਹੀ ਨਾਰਮਲ, ਮੈਂ ਫਿਲਟਰ ਉੱਥੇ ਸਨੈਪਚੈਟ ਤੇ ਫਿਲਟਰ ਜਿਹਾ ਆਇਆ ਇੱਕ ਹਾਰ ਵਾਲਾ, ਮੈਂ ਨਾਰਮਲ ਫੋਟੋ ਪਾਤੀ ਉੱਥੇ ਇੰਸਟਾਗ੍ਰਾਮ ਤੇ ਪਾਤੀ।
ਬੰਦਾ ਪੁੱਛੇ ਉਹ ਤੈਨੂੰ ਕਾਹਦਾ ਸ਼ੌਂਕ ਚੜਿਆ ਸੀ ਐਡੇ ਹਾਰ ਪਾਉਣ ਦੀ ਗੱਲ ਆ? ਜਿਨ੍ਹਾਂ ਦੇ ਹਾਰ ਪਏ ਆ ਨਾ, ਉਹਨਾਂ ਨੂੰ ਪੁੱਛ, ਉਹਨਾਂ ਦੇ ਘਰਦਿਆਂ ਨੂੰ ਪੁੱਛ ਕਿ ਕੀ ਬਣਦਾ ਵਾ। ਫੋਟੋ ਟੰਗੀ ਹੁੰਦੀ ਆ, ਰੋਣ ਡੇ ਹੁੰਦੇ ਆ, ਤੇ ਤੁਹਾਨੂੰ ਜੀਂਦਿਆਂ ਜੀ ਚਾਅ ਚੜੇ ਮਰਨ ਦੇ। ਮਰਨਾ ਤੇ ਫਿਰ ਮਰੋ ਕੋਈ ਕੰਮ ਚੱਜਦਾ ਕਰਕੇ, ਆ ਕਰਤੂਤਾਂ ਘੋਲ ਘੋਲ ਮਰਨਾ ਵਾ ਐਵੇਂ। ਮਤਲਬ ਇਹ ਨਾ ਚੀਜ਼ਾਂ ਦਰਅਸਲ ਨਾ ਉਦਾਂ ਪਬਲਿਸਿਟੀ ਭਾਲਦੇ ਆ ਕਿ ਮਤਲਬ ਆਪਾਂ ਮਰੇ ਬਾਰੇ ਵੀਡੀਓ ਪਾ ਦਈਏ।
ਹੂੰ ਹੂੰ
ਇਹ ਚੀਜ਼ ਇਹਨਾਂ ਦੀ ਇੱਕ ਨਾ ਖੇਡ ਜੀ ਹੋ ਗਈ ਆ। ਇਹ ਵੀਡੀਓ ਪਾ ਦਿੰਦੇ ਆ ਕਿ ਮਤਲਬ ਵੇਖਣ ਲੋਕੀ ਸਾਡੇ YouTube ਤੇ ਜਾ ਕੇ ਚੈਨਲ ਵੇਖਣ ਕਿ ਹਾਂ ਵੀ ਇਹ ਸੱਚੀ ਇਹ ਗੱਲ ਹੋ ਗਈ ਆ, ਇਹ ਘਟਨਾ ਹੋ ਗਈ ਆ, ਉਹਨਾਂ ਤੇ ਵੀ ਪੈ ਜਾਣੀ ਆ ਵੀਡੀਓ। ਇਹ ਚੀਜ਼ਾਂ ਵੇਖਦੇ ਆ, ਭਾਲਣੀਆਂ ਪਬਲਿਸਿਟੀ ਹੁੰਦੀਆਂ ਤੇ ਬਾਅਦ ਚ ਲੋਕਾਂ ਨੂੰ ਮੰਦਾ ਚੰਗਾ ਬੋਲਦੇ ਆ।
ਯਾਰ ਪੁੱਠੇ ਕੰਮ ਆਪ ਕਰਦੇ ਆ। ਹੁਣ ਇਹਨੂੰ ਕਿਸੇ ਨੇ ਥੋੜਾ ਆਖਿਆ ਹੋਵੇ ਸਨੈਪਚੈਟ ਤੇ ਉਹ ਫਿਲਟਰ ਲਾ ਕੇ ਤੂੰ ਫੋਟੋ ਪਾ। ਫੋਟੋ ਪਬਲਿਕ ਇਹਨੇ ਕੀਤੀ ਆ, ਜ਼ਬਰਦਸਤੀ ਥੋੜਾ ਕਰਾਈ ਗਈ ਆ। ਫਿਰ ਆਣ ਕੇ ਕਹਿੰਦੇ ਆ ਜੀ ਸਾਡੀ ਫੋਟੋ ਲੀਕ ਹੋ ਗਈ, ਸਾਡੇ ਆਪਣੇ ਆਪ ਹੋ ਗਈ, ਸਾਨੂੰ ਪਤਾ ਲੱਗਾ ਕਿੱਦਾਂ ਲੀਕ ਹੋ ਗਈ ਆ। ਐਦਾਂ ਲੀਕ ਹੁੰਦੀਆਂ, ਆਪਣੇ ਆਪ ਨਹੀਂ ਹੁੰਦੀਆਂ ਲੀਕ ਆ। ਤੁਸੀਂ ਆਪ ਕਰਦੇ ਫੇਰ ਜਾ ਕੇ ਲੀਕ ਹੁੰਦੀਆਂ ਵਾ। ਫੇਰ ਬਹਿ ਕੇ ਗੱਲਾਂ ਮਾਰਦੇ ਸੋਸ਼ਲ ਮੀਡੀਆ ਤੇ ਕਿ ਸਾਡੀ ਵੀਡੀਓ ਕਿਸੇ ਨੇ ਲੀਕ ਕਰਤੀ, ਵੀਡੀਓ ਲੀਕ ਕਰਤੀ। ਆਪ ਸਾਰਾ ਉਹ ਕਰਕੇ ਫਿਰ ਦੂਜਿਆਂ ਦੇ ਦੋਸ਼ ਲਾ ਦਿੰਦੇ ਜੇ ਤੁਹਾਡੇ ਵਰਗੇ ਫਿਰ।
ਉਹਨੂੰ ਵੀ ਕੰਮ ਧੰਦਾ ਨਹੀਂ ਹੈਗਾ ਕੋਈ, ਉਹ ਕੰਮ ਧੰਦਾ ਕਰ ਲੇ, ਹੱਡ ਪੈਰ ਤਾਂ ਦਿੱਤੇ ਰੱਬ ਨੇ। ਤੇ ਦੂਜੀ ਗੱਲ,
ਅਸੀਂ ਆਪਾਂ ਨਾ ਹੀ ਉਹਦੇ ਵੱਲ ਦੀ ਗੱਲ ਕਰਦੇ, ਨਾ ਤੇਰੇ ਵੱਲ ਦੀ ਗੱਲ ਕਰਦੇ ਆ। ਰੱਬ ਨੇ ਤੈਨੂੰ ਵੀ ਦਿੱਤੇ ਹੱਡ ਪੈਰ ਕਿ ਤੇਰੇ ਹੈ ਨਹੀਂ ਆ? ਤੂੰ ਵੀ ਕੰਮ ਧੰਦਾ ਕਰ ਲਿਆ ਕਰ, ਕਿ ਤੂੰ ਵੀ ਇਹੋ ਰੀਲਾਂ ਬਣਾਉਂਦੇ ਰਹਿਣਾ ਹੁੰਦਾ ਵਾ ਤੇ ਬਲੌਗ ਬਣਾਉਂਦੇ ਰਹਿਣਾ ਹੁੰਦਾ ਵਾ? ਤੂੰ ਵੀ ਕੰਮ ਕਰ ਲਿਆ ਕਰ, ਕਿਸੇ ਨੂੰ ਕੰਮ ਫੇਰ ਦੱਸਦਾ। ਜਾਂ ਤੇ ਤੂੰ ਚੜਿਆ ਹੁੰਦਾ ਨਾ ਮਤਲਬ ਬਿਲਡਿੰਗ ਤੇ ਜਾਂ ਇੱਟਾਂ ਚੜਾਈਆਂ ਹੁੰਦੀਆਂ, ਫੇਰ ਵੀ ਕਹਿੰਦਾ ਆਹ ਭਾਜੀ ਮੈਂ ਚੱਕਾ ਇੱਟਾਂ ਦਾ ਚੜਾਤਾ ਜੇ ਤੇ ਮੈਂ ਕੰਮ ਕਰਦਾ ਜੇ ਤੇ ਮੈਂ ਬਲੌਗ ਵੀ ਬਣਾਉਣਾ ਵਿਹਲੇ ਟਾਈਮ।
ਹਾਂ
ਐਦਾਂ ਕਹਿੰਦਾ ਚੰਗਾ ਲੱਗਦਾ ਵਾ।
ਤੇ ਬਾਕੀ ਸਾਰਿਆਂ ਨੂੰ ਪਤਾ ਹੀ ਆ ਕਿ ਤੂੰ ਵਲੋਗ ਵਿੱਚ ਕੀ ਦਿਖਾਉਂਦਾ ਵਾ, ਕਿਹਦੇ ਕਰਕੇ ਤੁਹਾਨੂੰ ਵਿਊ ਆਉਂਦੇ ਆ, ਠੀਕ ਆ। ਬਾਕੀ ਸਾਰੇ ਨਿਆਣੇ ਤੇ ਹੈ ਨਹੀਂ ਆ।
ਤੇ ਨਾਲੇ ਨਾ ਇਹ ਕਹਿੰਦਾ ਕਿ ਮਤਲਬ ਜੇ ਤੁਸੀਂ ਜਨਾਨੀਆਂ ਨੂੰ ਮੈਂ ਵਿਖਾਉਣਾ ਨਾ ਤੇ ਵਿੱਚ ਮੈਂ ਵੀ ਹੁੰਨਾ, ਮੈਂ ਨਹੀਂ ਦੀਦਾ ਤੇ ਤੁਹਾਨੂੰ ਨਹੀਂ ਦਿਖਣ ਡਿਆ ਹੁੰਦਾ ਕਿ ਤੁਸੀਂ ਤੇ ਕੈਮਰਾ ਤੇ ਉੱਧਰ ਰੱਖਿਆ ਹੁੰਦਾ ਵਾ। ਤੁਹਾਡਾ ਤੇ ਹਿਸਾਬ ਉਹ ਵਾ ਜਿੱਦਾਂ ਕੋਈ ਨਾਟਕ ਲਾ ਲਈਏ ਨਾ, 5 ਕੁ ਮਿੰਟਾਂ ਦੇ ਬਾਅਦ ਜਿੱਦਾਂ ਆਉਣੀ ਹੁੰਦੀ ਆ 1 ਸਕਿੰਟ ਦੀ ਜਾਂ 2 ਮਿੰਟਾਂ ਦੀ ਮਸ਼ਹੂਰੀ, ਮਸ਼ਹੂਰੀ ਵਾਲਾ ਹਿਸਾਬ ਆ ਤੁਹਾਡਾ। ਤੁਸੀਂ ਉਹਨਾਂ ਕੁ ਵਿੱਚ ਆਉਂਦੇ ਜੇ ਤੇ ਜਿਆਦੀ ਜਿਹੜੀ ਵੀਡੀਓ ਆ ਸਾਰੀ ਤੁਹਾਡੀ।
ਨਾਲੇ ਤੁਹਾਨੂੰ ਮੈਂ ਇੱਕ ਹੋਰ ਸਲਾਹ ਦਿੰਦਾ ਵਾਂ, ਤੁਸੀਂ ਇਦਾਂ ਕਰੋ, ਘਰ ਵਿੱਚ ਨਾ ਕੈਮਰੇ ਲਵਾ ਲਓ, ਉਹ ਤੁਸੀਂ ਵੈਬਸਾਈਟ ਸ਼ੁਰੂ ਕਰ ਲਓ, ਕੱਲੀ ਕੱਲੀ ਚੀਜ਼ ਦਿਖਾਇਆ ਕਰੋ ਕਿ ਕਿੱਥੇ ਕੀ ਕਰਦੇ ਕੀ ਕਰਦੇ ਆ।
ਠੀਕ ਹੈ, ਤੂੰ ਅਸਲ 'ਚ ਇਹ ਚਾਹੁੰਦੀ ਹੋਏਂਗੀ ਕਿ ਇਹ ਗਲੋਂ ਲੱਥੇ ਤੇ ਮੈਂ ਕਿਸੇ ਦੇ ਹੋਰ ਥੱਲੇ ਜਾਵਾਂ, ਥੱਲੇ, ਸੌਰੀ, ਮੈਂ ਮਤਲਬ ਕਿ
ਆਹ ਤੁਸੀਂ ਵੀਡੀਓ ਦੇਖ ਲਈ ਹੋਣੀ ਆ। ਸੋ ਇਹ 'ਚ ਗੱਲਾਂ ਕੁਝ ਵਧੀਆ ਵੀ ਕੀਤੀਆਂ ਵਾ ਤੇ ਕੁਝ ਗੱਲਾਂ ਮਾੜੀਆਂ ਵੀ ਕਰ ਗਏ ਆ, ਤੇ ਮਾੜੀਆਂ ਤੁਹਾਨੂੰ ਦੱਸਦੇ ਆ। ਤੇ ਆ ਭਾਜੀ ਹੁਣਾਂ ਤੁਸੀਂ ਵੀਡੀਓ ਦੇਖ ਹੀ ਲਈ ਹੋਣੀ ਆ, ਤੇ ਇਹਨਾਂ ਨੂੰ ਆਪਾਂ ਫੋਲੋ ਕਰਦੇ ਆ, ਇਹਨਾਂ ਦੀ ਵੀਡੀਓ ਵੀ ਦੇਖਦੇ ਆ ਤੇ ਇਹਨਾਂ ਦੀ ਰਿਸਪੈਕਟ ਵੀ ਕਰਦੇ ਆ। ਤੇ ਪਰ ਇਹਨਾਂ ਕੁਝ ਗੱਲਾਂ ਸਹੀ ਵੀ ਕਹੀਆਂ ਇਹ ਵੀਡੀਓ ਵਿੱਚ, ਕੁਝ ਗੱਲਾਂ ਉਹਨਾਂ ਮਾੜੀਆਂ ਵੀ ਕਹਿਤੀਆਂ ਵਾ।
ਤੇ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਗੰਦੇ ਵਰਡ ਵਾ, ਨਹੀਂ ਬੋਲਣੇ ਚਾਹੀਦੇ ਇਹ ਭਾਜੀ ਉਹਨਾਂ ਨੂੰ। ਕਿਉਂਕਿ ਭਾਜੀ ਜੇ ਤੁਹਾਡੇ ਕੋਲ ਪਹਿਲੀ ਗੱਲ ਇਹਨਾਂ ਬੋਲ ਕੇ ਨਾ ਬਾਅਦ ਚ ਕਿਹਾ ਵਾ ਕਿ ਸੌਰੀ, ਸੌਰੀ ਮੰਗਣ ਦੀ ਤੇ ਕੋਈ ਗੱਲ ਹੀ ਨਹੀਂ ਸੀ ਭਾਜੀ, ਵਿੱਚੇ ਤੁਸੀਂ ਸੌਰੀ ਮੰਗ ਲਈ ਆ। ਤੁਸੀਂ ਇਹਨਾਂ ਸੀਨ ਹੀ ਕੱਟ ਦਿੰਦੇ ਕਿਸੇ ਦੇ, ਮਤਲਬ ਨਾ ਫੈਮਿਲੀ ਵੱਲ ਨਹੀਂ ਜਾਣਾ ਚਾਹੀਦਾ। ਮਤਲਬ ਵਿਚਾਰੇ ਦੀ ਚਲੋ ਯਾਰ ਉਹਦੀ ਬਲੌਗ ਬਣਾਉਂਦੇ ਆ, ਚਲੋ ਹਨਾ ਜਿੱਦਾਂ ਮਰਜ਼ੀ, ਆਪਾਂ ਨਾ ਹੀ ਉਹਨਾਂ ਦੇ ਵੈਰੀ ਆ ਨਾ ਤੁਹਾਡੇ ਆ, ਆਪਾਂ ਇੱਕ ਸਮਝੌਤੇ ਤੌਰ ਤੇ ਵੀਡੀਓ ਪਾਈ ਆ, ਨਹੀਂ ਬੋਲਣਾ ਚਾਹੀਦਾ ਕਿਸੇ ਦੇ ਪਰਿਵਾਰ ਨੂੰ ਮਾੜਾ ਚੰਗਾ।
ਤੇ ਨਾਲੇ ਤੁਸੀਂ Roast video ਕਰਦੇ ਆ, ਬਹੁਤ ਵਧੀਆ ਹੁੰਦੀਆਂ ਤੁਹਾਡੀਆਂ ਵੀਡੀਓ, ਪਰ ਕੁਝ ਗੱਲਾਂ ਗਲਤ ਵੀ ਕਹਿ ਗਏ ਆ, ਪਰ ਤੁਹਾਨੂੰ ਉਹ ਕਲਿੱਪ ਡਿਲੀਟ ਕਰ ਦੇਣੀ ਚਾਹੀਦੀ, ਠੀਕ ਆ। ਹੁਣ ਮੈਂ ਕਿਸੇ ਦੇ ਬੰਦੇ ਦੇ ਚਪੇੜਾਂ ਮਾਰ ਕੇ ਉਹ ਸਭ ਮਾਫੀ ਮੰਗ ਲਾ, ਅਗਲਾ ਮਾਫੀ ਦਊਗਾ? ਅਗਲੇ ਨੇ ਦੋ ਮੇਰੇ ਛੱਡਣੀਆਂ ਜਾ ਕੇ। ਹੁਣ ਉਹੀ ਉਹ ਬੰਦੇ ਨੂੰ ਹੋਈ ਚੀਜ਼, ਠੀਕ ਆ, ਹੁਣ ਉਹਨੇ ਰਿਪਲਾਈ ਤੇ ਕਰਨਾ ਬਣਦਾ ਹੀ ਆ ਉਹਦਾ।
ਕਿ ਮੈਂ ਤੇਰੇ ਚਪੇੜਾਂ ਮਾਰਾਂ, ਠੀਕ ਆ, ਮੇਰੀ ਵਾਈਫ ਤੇ, ਹਨਾ। ਮੈਂ ਤੈਨੂੰ ਇੰਨੀ ਗੱਲ ਕਹਿਣਾ, ਤੂੰ ਉਹਨੂੰ ਹੱਥ ਲਾ ਕੇ ਦਿਖਾ ਦੀ।
ਤੇ ਯਾਰ ਇਦਾਂ ਕਿਸੇ ਦੇ ਚਪੇੜਾਂ ਨਹੀਂ ਵੱਜਦੀਆਂ, ਠੀਕ ਆ, ਤੇ ਨਾ ਕੋਈ ਮਾਰ ਸਕਦਾ ਵਾ। ਤੇ ਗਾੜੀ ਉਹ ਗਾਲੀ ਚਲੋ ਆਪਣੇ ਵਲੌਗ ਬਣਾਉਂਦੇ ਆ, ਚਲੋ ਆਪਣਾ ਖਾਣ ਪੀਣ ਦੇ ਕਮਾਈ ਕਰਦੇ, ਸਾਰਾ ਕੁਝ ਕਰਦੇ ਆ, ਠੀਕ ਆ। ਚਲੋ ਆਪਣਾ ਕੰਮ ਵਿੱਚੋਂ ਥੋੜੀ ਥੋੜੀ ਗਲਤੀਆਂ ਦੱਸਣੀਆਂ ਹੁੰਦੀਆਂ ਵਾ।
ਤੇ ਬਾਕੀ ਨਾ ਮੈਂ ਇਹ ਕਹਿਣਾ, ਜਿੱਦਾਂ ਹੁਣ ਇਹ ਬਲੌਗਰ ਆ ਵੀਰ ਹਨਾ, ਇਹਨੇ ਬਲੌਗ ਬਣਾਉਂਦਾ ਵਾ, ਬਾਕੀ ਇਹ ਗੱਲ ਇੰਨੀ ਉਹਨੇ ਨਹੀਂ ਫੈਲਾਈ ਹੋਣੀ, ਠੀਕ ਆ। ਜਿੱਦਾਂ ਹੁਣ 20,000 ਜਾਣੇ ਨੇ ਉਹ ਤੋਂ ਵੇਖਿਆ, ਕੁਛ ਜਾਣੇ ਨੇ ਇਹ ਤੋਂ ਵੇਖਣਾ ਵਾ ਕਿ ਇਹਦੀ ਨਾਲ ਦੀ ਨੂੰ ਖੁਦ ਗੰਦ ਬੋਲਿਆ, ਗਲਤ ਬੋਲਿਆ। ਕੁਝ ਵਰਡ ਹੁਣ ਇਹਨੇ ਉਹਨੂੰ ਗਲਤ ਬੋਲੇ ਆ, ਮਤਲਬ ਇਹਨੇ ਸਮਲਾ ਸ਼ੋਅ ਕੀਤਾ ਕਿ ਮੇਰੀ ਨਾਲ ਦੀ ਨੂੰ ਇਦਾਂ ਬੋਲਿਆ। ਇਹ ਗੱਲ ਨੂੰ ਨਾ ਉਦਾਂ ਮਤਲਬ ਉਹਨੂੰ ਮੈਸੇਜ ਕਰਦਾ ਕਿ ਭਾਜੀ ਚਲੋ ਤੁਸੀਂ Roast ਕਰਦੇ ਜੇ ਤੇ ਭਾਜੀ ਇਦਾਂ ਨਾ ਬੋਲੋ ਯਾਰ, Roast ਕਰੋ ਮੇਰਾ ਜਿੱਦਾਂ ਮਰਜ਼ੀ, ਪਰ ਮੇਰੀ ਨਾਲ ਦੀ ਬਾਰੇ ਗਲਤ ਵਰਡ ਨਾ ਬੋਲੋ ਹਨਾ।
ਤੇ ਬਾਕੀ ਇਹ ਕਲਿੱਪ ਇੰਨੀ ਕੁ ਕਟਾ ਦਿੰਦਾ। ਬਾਕੀ ਇਹਦੀ ਵੀ ਗਲਤੀ ਹੈਗੀ ਹੈ, ਗਲਤੀ ਯਾਰ ਦੋਵਾਂ ਦੀ ਹੈਗੀ ਆ, ਠੀਕ ਹੈ। ਗੱਲ ਅਸੀਂ ਵਿੱਚ ਵਾ, ਅਸੀਂ ਨਾ ਉਹਦੇ ਵੱਲ ਤੇ ਨਾ ਉਹਦੇ ਵੱਲ। ਬਾਅਦ ਚ ਉਹਨਾਂ ਨੂੰ ਕਮੈਂਟਾਂ ਕਰਕੇ ਗਏ ਤੇ ਤੁਸੀਂ ਉਹਦੇ ਵੱਲ ਵਾ, ਉਹਦੇ ਹੱਕ 'ਚ ਹੀ, ਅਸੀਂ ਉਹਦੇ ਹੱਕ 'ਚ ਹੀ। ਅਸੀਂ ਸਿਰਫ ਜੋ ਗੱਲਾਂ ਉਹਨਾਂ ਨੇ ਕਹੀਆਂ ਉਹੀ ਤੁਹਾਨੂੰ ਦੱਸਦੇ ਪਏ ਆ ਜੋ ਵੀ, ਠੀਕ ਜੇ।
ਤੇ ਰਹੀ ਗੱਲ ਉਹਦੀ, ਕੀ ਕਿਹਾ ਸੀ? ਹਾਂ, ਇਹਦਾ ਮਤਲਬ ਕਿ ਤੇਰੇ ਮਰਨ ਤੋਂ ਬਾਅਦ ਤੇਰੀ ਜਨਾਨੀ ਕਿਸੇ ਹੋਰ ਦੇ ਥੱਲੇ, ਉਹ ਸੌਰੀ, ਗਲਤ ਵਰਡ ਨਿਕਲ ਗਿਆ ਮੂੰਹ ਚੋਂ।
ਯਾਰ ਹੁਣ ਆਹ ਵੇਖੋ, ਚਲੋ ਬੋਲਣ ਡਿਆ ਵਾ, ਪਰ ਇਹਨੂੰ ਵੀ ਇੰਨਾ ਨਹੀਂ ਪਤਾ ਕਿ ਮੈਂ ਕੀ ਬੋਲਣ ਕੀ ਡਿਆ ਵਾ। ਆ ਵੇਖਿਆ, ਆਪਣੀ ਆਪੇ ਕਹਿ ਗਏ ਆਪਣੀ ਜਨਾਨੀ ਤੇ ਫੇਰ ਮੁੱਕਰ ਗਈ ਕਿ ਸੌਰੀ ਸੌਰੀ। ਹੁਣ ਦੱਸੋ ਗੱਲ ਕੀ ਕਰੇ? ਦੱਸੋ, ਤੁਸੀਂ ਸੀਨ ਹੀ ਕਰ ਦੋ ਸੌਰੀ ਮੰਗਣ ਦਾ। ਦੱਸੋ ਕਰ ਵਾਪਸ ਬੋਲ ਜਿਹੜੇ ਤੁਹਾਡੇ ਵਿੱਚ ਆਣੇ ਆ ਹੈ, ਉਹਦੇ ਵਿੱਚ ਸੀਨ ਪੈ ਹੀ ਗਿਆ ਹੋਣਾ।
ਹੁਣ ਤੂੰ ਮੇਰੀ ਇਹ ਗੱਲ ਸੁਣ, ਪੰਜਾਬ 'ਚ ਕੀ ਕੀ ਹੋ ਰਿਹਾ? ਉਹ ਵਿਚਾਰੀ ਉਹ ਜ਼ਹਿਰ ਦੇ ਕੇ ਉਹਨੂੰ ਮਾਰਤਾ, ਉਸ ਖਿਲਾਫ ਵੀਡੀਓ ਪਾਈ ਇੱਕ ਵੀ ਤੂੰ? ਨਹੀਂ।
ਚਲੋ ਨਹੀਂ ਉਹਨਾਂ ਨੇ ਬਣਾਈ ਤੇ ਤੁਸੀਂ ਕਿੰਨੀਆਂ ਕੁ ਬਣਾਈਆਂ, ਮੈਨੂੰ ਇਹ ਦੱਸੋ ਪਹਿਲਾਂ। ਤੁਸੀਂ ਦੱਸੋ ਨਾ, ਤੁਸੀਂ ਆਹ ਜਿਹੜਾ ਆਪਣਾ ਜੋ ਭਾਸ਼ਣ ਲੈ ਕੇ ਆ ਗਏ ਜੇ ਤੇ ਤੁਸੀਂ ਬਣਾ ਲੈਂਦੇ ਆ। ਤੁਸੀਂ ਵੀ ਹੋਰ ਕਿੰਨੇ ਥਾਂ ਤੁਹਾਨੂੰ ਪਤਾ ਨੁਕਸਾਨ ਹੋਏ ਆ, ਕਈਆਂ ਥਾਂ ਮਤਲਬ ਜ਼ਹਿਰ ਦੇ ਕੇ ਮਾਰਿਆ, ਇੱਕ ਦੋ ਕੁੜੀ ਨੂੰ ਉਦਾਂ ਮਾਰਤਾ, ਇੱਕ ਮੁੰਡਾ ਮਰਿਆ। ਤੁਸੀਂ ਕਿੰਨੀਆਂ ਕੁ ਪਾਈਆਂ ਵਾ? ਤੁਸੀਂ ਜੋ ਬਲੌਗ ਬਣਾਉਣ ਡੇ ਜੇ, ਘਰ 'ਚ ਹੀ ਲਈ ਪੈਂਦੇ ਜੇ ਫੋਨ, ਸਾਰਾ ਦਿਨ ਇੱਧਰ ਨੂੰ ਚੁੱਕਿਆ, ਇੱਧਰ ਨੂੰ ਚੁੱਕਿਆ, ਤੁਸੀਂ ਵੀ ਦੱਸ ਦਿਆ ਕਰੋ, ਤੁਹਾਡੀ ਨਹੀਂ ਮਤਲਬ ਕੋਈ ਸੁਣਦਾ।
ਰਹਿਣਾ ਜਨਾਨੀਆਂ ਦਿਖਾਉਂਦੇ ਆ ਤੇ ਜਨਾਨੀਆਂ ਦੇ ਨਾਲ ਅਸੀਂ ਨਹੀਂ ਦਿਖਦੇ ਤੁਹਾਨੂੰ? ਕੱਲੀਆਂ ਜਨਾਨੀਆਂ ਹੁੰਦੀਆਂ ਸਾਡੀਆਂ।
ਤੂੰ ਇੰਸਟਾ ਤੇ ਜਾ ਕੇ ਵੇਖ ਲਾ, ਆਪਣੀਆਂ ਵੀਡੀਓ ਖੁਦ ਵੇਖ ਲਾ ਜਾ ਕੇ, ਕੀ ਵਿੱਚ ਬੁਗੜੀ ਆਉਂਦੀ ਹੁੰਦੀ ਆ। ਆ ਬੁਗੜੀ ਆਹ ਕੀ ਖਾਂਦੀ ਹੈ? ਗੋਲ ਗੱਪੇ ਖਾਂਦੀ ਆ। ਹਾਂ ਹਾਏ, ਦੱਸ ਸਾਹਮਣੇ ਦਿਖਣ ਵੀ ਡਿਆ ਹੁੰਦਾ ਵਾ ਤੇ ਫੇਰ ਵੀ ਹਾਂ ਮੇਰੀ ਬੁਗੜੀ ਕੀ ਖਾਂਦੀ? ਦੱਸ ਉਹਦੇ ਵਿੱਚ ਕੌਣ ਹੁੰਦਾ? ਤੂੰ ਵਿੱਚ ਇਹਦੇ ਵਿੱਚ ਹੁੰਦਾ ਹੀ ਨਹੀਂ ਇੱਕ ਜਿਆਦਾ ਵੀਡੀਓ 'ਚ ਤੂੰ ਹੁੰਦਾ ਹੀ ਨਹੀਂ ਆ, ਸਿਰਫ ਬੁਗੜੀ ਤੇਰੀ ਹੁੰਦੀ ਆ, ਕਦੀ ਕੋ ਖਾਂਦੀ ਹੁੰਦੀ, ਕਦੀ ਕੋ ਖਾਂਦੀ ਹੁੰਦੀ ਆ।
ਤੇ ਮੈਂ ਇੱਕ ਗਾਲ ਕੱਢੀ ਸੀਗਾ, ਇੱਕ ਗਾਲ, ਤੇ ਉੱਤੋਂ ਲੈ ਕੇ ਥੱਲੇ ਤੱਕ ਮਿਰਚਾਂ ਲੱਗ ਗਈਆਂ ਇਹਨਾਂ ਦੇ।
ਤੇ ਤੈਨੂੰ ਨਹੀਂ ਲੱਗੀਆਂ ਮਿਰਚਾਂ? ਤੈਨੂੰ ਵੀ ਬੜਾ ਬੁੜਕ ਬੁੜਕ ਪੈਣਾ ਸੀ ਜਿੱਦਾਂ ਲਾਲ ਮਿਰਚਾਂ ਲਾਈਆਂ ਹੁੰਦੀਆਂ। ਤੇ ਨਾਲੇ ਹੁਣ ਤੂੰ ਕਿਹੜਾ ਸੁਧਰ ਗਿਆ ਵਾ? ਹੁਣ ਤੂੰ ਕਿੰਨਾ ਗੰਦ ਬੋਲਿਆ ਵਾ। ਉਹਨੇ ਵੀਰ ਨੇ ਨਹੀਂ ਗੰਦ ਬੋਲਿਆ ਨਾ ਤੇਰੀ ਜਨਾਨੀ ਨੂੰ, ਜਿੰਨਾ ਤੂੰ ਖੁਦ ਦੇ ਮੂੰਹ ਆਪਣੇ ਜਨਾਨੀ ਨੂੰ ਬੋਲ ਗਿਆ ਵਾ। ਆ ਕੱਲਾ ਕੱਲਾ ਸੀਨ ਸਮਝਾਤਾ ਕਿ ਉਹਨੇ ਇਦਾਂ ਕਿਹਾ, ਉਹਨੇ ਇਦਾਂ ਕਿਹਾ। ਹੁਣ ਤੂੰ ਕਿਹੜਾ ਚੰਗਾ ਬੋਲਣ ਡਿਆ ਵਾ?
ਤੁਸੀਂ ਲੋਕਾਂ ਨੂੰ ਕਹਿੰਦੇ ਆ ਉਹ ਗੰਦ ਬੋਲਦੇ ਆ, ਤੂੰ ਤੇ ਆਪ ਕਿੰਨੀ ਵਾਰੀ ਗੰਦ ਬੋਲ ਗਿਆ ਵੀਡੀਓ ਵਿੱਚ। ਆਹ ਸਾਡਾ Roast ਵੇਖਣ ਦਾ ਨਾ, ਜਾ ਕੇ ਵੇਖੀ ਆਪਣੀ ਵੀਡੀਓ, ਗੰਦ ਉਹ ਤੋਂ ਵੱਧ ਗੰਦ ਤੂੰ ਬੋਲ ਗਿਆ।
ਸ਼ਰਮ ਕਰੀਦੀ ਆ, ਕਹਿੰਦੇ ਹੁੰਦੇ ਕੁੱਕੜ ਖੇਡ ਆਈ ਤੇ ਆਪਣੇ ਸਿਰ 'ਚ ਹੀ ਪਾਈ।
ਬੋਲਣ ਦੀ ਹਿੰਮਤ ਰੱਖਦੇ ਤੇ ਸੁਣਨ ਦੀ ਹਿੰਮਤ ਵੀ ਰੱਖਿਆ ਕਰੋ, ਠੀਕ ਆ? ਗਰਮੀ ਬੜੀ ਯਾਰ ਭੈਣ ਚੋ ਇੱਕ ਤੇ।
ਗਰਮੀ ਬੜੀ ਆ ਭੈਣ ਚੋਦ। ਗਾਲ ਗਾਲ ਗੱਲ ਗੱਲ ਤੇ ਗਾਲ ਕੱਢਣ ਡਿਆ ਵਾ ਤੇ ਹਲੇ ਕਹਿਣ ਡਿਆ ਰੋਸਟਰ ਗਾਲਾਂ ਕੱਢਦੇ ਆ, ਰੋਸਟਰ ਗਾਲਾਂ ਕੱਢਣ ਡੇ ਆ। ਤੂੰ ਉਹਨਾਂ ਨੂੰ ਵੱਧ ਕੱਢਦਾ ਵਾ, ਤੂੰ ਵੱਧ ਗੰਦ ਬੋਲਣ ਡਿਆ ਵਾ, ਇੰਨਾ ਉਹ ਨਹੀਂ ਬੋਲਦੇ।
ਕਹਿੰਦਾ ਗਰਮੀ ਬੜੀ ਲੱਗਣੀ, ਜਾ ਕੇ ਕਿਤੇ ਪੱਖੇ ਥੱਲੇ ਮਾਰਾਂ ਕਿਤੇ, ਉੱਥੇ ਜਾ ਕੇ ਵੀਡੀਓ ਬਣਾ ਹੈ। ਇਹ ਕਿੰਨੇ ਕੁ ਤੈਨੂੰ ਆਖਿਆ ਕਿ ਗੱਡੀ ਜਾ ਕੇ ਵਿੱਚ ਜਾ ਕੇ ਬਣਾ ਵੀਡੀਓ ਕਿ ਉੱਥੇ ਗਏ ਹੈ।
ਉਹ ਦੱਸਾਂ ਕਿਉਂ ਕਿਹਾ ਵਾ? ਉਹਨੇ ਤਾਂ ਬਣਾਈ ਆ, ਇਹ ਨਾ ਕੋਈ ਸਮਝੇ ਕਿ ਬਲੌਕਰ ਮਾੜਾ ਵਾ, ਇਹਦੇ ਮਤਲਬ ਬਲੌਕਰ ਤਗੜਾ, ਗੱਡੀ ਗੁੱਡੀ ਹੈਗੀ ਇੱਕੋਂ ਤੇ ਇਹਨਾਂ ਸੋਚ ਸਮਝ ਕੇ ਫਾਹ ਲਈਏ, ਡਰ ਜੀਏ ਇੱਕੋਂ, ਡਰੀਏ, ਦਬਾਅ ਪਾਇਆ ਅਗਲੇ ਨੇ।
ਕਹਿੰਦੇ ਬਲੌਗ ਸਿਰੋਂ ਖਾਂਦੇ ਆ, ਉਹ ਅਜੇ ਆ ਫਲਾਣਾ, ਠੀਕ ਆ। ਮੈਂ ਚਲੋ ਹੁਣ ਬੰਦ ਹੀ ਕਰ ਲੈਂਦੇ ਆ, ਵੇਖਦੇ ਆ ਕਿੱਥੋਂ ਖਾਂਦੇ ਆ। ਜੇ ਕੋਈ ਵਿਚਾਰਾ ਕੋਈ ਗਰੀਬ ਬੰਦਾ ਚਲੋ ਮਾੜਾ ਮੋਟਾ ਕਰਕੇ ਆਪਣਾ ਕਰਨ ਲੱਗ ਪਿਆ, ਚਲੋ ਆਪਣੇ ਘਰ ਦਾ ਖਰਚਾ ਚਲਾਉਣ ਲੱਗ ਪਿਆ।
ਦੱਸ ਅਸੀਂ ਕੀ ਹੱਥ ਧੋ ਕੇ ਪੈਨੇ ਆ? ਇੱਕ ਗੱਲ ਇਹ ਹਮੇਸ਼ਾ ਯਾਦ ਰੱਖਿਆ ਕਰੋ, ਜੇ ਸਾਡੇ Roast ਆਉਂਦੇ ਆ ਨਾ ਤੇ ਤੁਹਾਡੇ ਡਬਲ ਫਾਇਦਾ ਹੁੰਦਾ ਤੁਹਾਨੂੰ, ਠੀਕ ਆ? ਸਾਡਾ Roast ਵੇਖ ਕੇ ਉਹ ਤੁਹਾਡੀ ਵੀਡੀਓ ਵੇਂਹਦੇ ਆ, ਠੀਕ ਆ?
ਸਾਡੇ ਨਾਲ ਤੁਹਾਨੂੰ ਵੀ ਬੈਨੀਫਿਟ ਹੁੰਦਾ ਵਾ। ਤੇ ਅਸੀਂ ਨਾਲੇ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ। ਅਸੀਂ ਇਹ ਥੋੜਾ ਕਹਿ ਦਿੰਦੇ ਆ ਕਿ ਤੂੰ ਆਪਣਾ ਚੈਨਲ ਹੀ ਬੰਦ ਕਰ ਲੈ, ਬਲੌਗ। ਅਸੀਂ ਤੇ ਇਹ ਕਹਿੰਦੇ ਆ ਥੋੜੀ ਮਰਿਆਦਾ ਰੱਖੀਏ।
ਤੇ ਨਾਲੇ ਯਾਰ ਅਸੀਂ ਤੁਹਾਨੂੰ ਥੋੜਾ ਆਂਦੇ ਆ ਕਿ ਤੁਸੀਂ ਆਹ ਵੀਡੀਓ ਪਾਓ, ਤੁਹਾਨੂੰ ਜ਼ਬਰਦਸਤੀ ਕਰਦੇ ਆ ਕਿ ਆਹ ਵੀਡੀਓ ਪਾਓ। ਤੁਸੀਂ ਜਿਹੜੀ ਵੀਡੀਓ ਪਾਉਂਦੇ ਆ ਉੱਤੇ ਹੀ ਬੰਦੇ ਬੋਲਦੇ ਆ, ਇਹ ਥੋੜਾ ਕਿ ਸਪੈਸ਼ਲ ਘਰੋਂ ਤੁਹਾਡੇ ਵੀਡੀਓ ਬਣਾ ਕੇ ਲਿਆਉਂਦੇ ਆ ਤੇ ਉੱਤੇ ਬੋਲਦੇ ਆ, ਹੈ।
ਕੋਈ ਪਤਾ ਨਹੀਂ, ਸੋਸ਼ਲ ਮੀਡੀਆ ਛੱਡ ਹੀ ਦਈਏ।
ਮੇਰੀ ਹੱਥ ਜੋੜ ਕੇ ਬੇਨਤੀ ਵੀਰਾ, ਨਾ ਸੋਸ਼ਲ ਮੀਡੀਆ ਛੱਡੀ, ਕਿਉਂਕਿ ਜੇ ਤੂੰ ਸੋਸ਼ਲ ਮੀਡੀਆ ਛੱਡਤਾ ਨਾ, YouTube ਬੰਦ ਹੋ ਜਾਣਾ ਈ ਓ। ਲੋਕਾਂ ਨੇ Roast video ਕਰਨੀਆਂ ਬੰਦ ਹੋ ਜਾਣੀਆਂ ਈ। ਪਤਾ ਕਿਉਂ? ਕਿਉਂਕਿ ਸਭ ਤੋਂ ਵੱਧ ਗੰਦ ਤੂੰ ਬੋਲਦਾ ਵਾ, ਤੇਰੇ ਖਿਲਾਫ ਤੇ ਬੋਲਦੇ ਲੋਕੀ, ਕਿਹਦੇ ਖਿਲਾਫ ਬੋਲਿਆ ਕਰਨਗੇ? ਨਾਲੇ ਆ ਜਿਹੜਾ ਸੋਸ਼ਲ ਮੀਡੀਆ ਵਾਲਾ ਕੀੜਾ ਨਾ ਉਤਰਾ, ਇਹ ਜਿਹਦੇ 'ਚ ਵੜ ਜਾਂਦਾ ਨਾ, ਉਹ ਨਹੀਂ ਉਹ ਬੰਦਾ ਸੋਸ਼ਲ ਮੀਡੀਆ ਛੱਡ ਸਕਦਾ। ਉਹ ਤਾਂ ਦੁਨੀਆ ਛੱਡੂਗਾ ਪਰ ਸੋਸ਼ਲ ਮੀਡੀਆ ਨਹੀਂ।
ਬਸ
ਤੇ ਕੰਮ ਕਰਨ ਜੋਗਾ ਹੈਗਾ ਮੈਂ ਵਾਧੂ ਕਰ ਲੂੰਗਾ, ਪਹਿਲਾਂ ਵੀ ਕਰਦੇ ਰਿਹਾ। ਇਹ ਤਾਂ ਬਸ ਸਾਲ ਕੀ ਹੋਇਆ ਬਲੌਗ ਪਾਉਂਦਿਆਂ ਨੂੰ।
ਹੁਣ ਸਾਨੂੰ ਵੀਡੀਓ ਪਾ ਲੈਣ ਦੇ, ਕਿਉਂਕਿ ਆਪਾਂ ਨਹੀਂ ਕੰਮ ਕਰ ਸਕਦੇ, ਹੱਡ ਹਰਾਮੀ ਹੋ ਚੁੱਕੇ ਆ। ਜਦੋਂ ਪਿੱਤਰਾ ਇੱਕ ਵਾਰੀ ਬੰਦਾ ਹੱਡ ਹਰਾਮੀ ਹੋ ਜੇ ਨਾ, ਫਿਰ ਬਥੇਰੀ ਮਾਤਾ ਕਹਿੰਦੀ ਹੁੰਦੀ, ਪੁੱਤ ਵੇ ਉੱਠ ਵੇ, ਮੰਜੇ ਤੋਂ ਹੀ ਉੱਠ ਵੇ, ਕੰਮ ਕਰ ਲੈ। ਪਰ ਪੁੱਤ ਨਹੀਂ ਨਾ, ਸਾਨੂੰ ਆਨੰਦ ਲੈਣ ਦੇ। ਉਹ ਇਦਾਂ ਕਹਿੰਦੇ ਆ, ਕਿਉਂ ਵੀ ਜਦੋਂ ਬੰਦਾ ਇੱਕ ਵਾਰੀ ਹੱਡ ਹਰਾਮੀ ਹੋ ਜਾਂਦਾ ਨਾ, ਜਿਹਨੂੰ ਕਿਤੇ ਸੁੱਕੇ ਪੁੱਕੇ ਪੈਸੇ ਆਉਣ ਡੈ ਪਣ, ਉਹ ਕੌਣ ਕੰਮ ਕਰਦਾ ਵਾ? ਕੋਈ ਨਹੀਂ ਕਰਦਾ।
ਇੰਨਾ ਬੰਦਾ ਸਾਡੇ ਤੇ ਧਿਆਨ ਰੱਖਦਾ ਏ। ਭੈਣ ਚੋ, ਇਹ ਮੈਂ ਤਾਂ ਕਹਿੰਦਾ ਲੋਕਾਂ ਨੂੰ ਜ਼ਿਆਦਾ ਟੈਨਸ਼ਨ ਸਾਡੀ ਹੁੰਦੀ ਹੈ ਕਿ ਇਹ ਕਰਦੇ ਕੀ ਹੈ, ਕੀ ਕਰਦੇ ਆ ਨਾ ਇਹਨਾਂ ਵਰਗਿਆਂ ਨੂੰ।
ਭਰਾਵਾ ਰੱਖਣਾ ਪੈਂਦਾ ਵਾ, ਸਾਨੂੰ ਵੇਖਣਾ ਪੈਂਦਾ ਵਾ ਕਿ ਤੁਸੀਂ ਬੁਗੜੀ ਨਾਲ ਆ ਤੁਹਾਡੇ, ਤੁਸੀਂ ਨਾਲ ਜੇ ਉਹਦੇ, ਬੜਾ ਕੋ ਖਿਆਲ ਰੱਖਣਾ ਪੈਂਦਾ ਸਾਨੂੰ ਤੁਹਾਡਾ। ਇੰਨਾ ਫਿਕਰ ਤੁਹਾਨੂੰ ਨਹੀਂ ਆਪਣਾ ਹੈਗਾ ਜਿੰਨਾ ਸਾਨੂੰ ਹੁੰਦਾ ਵਾ। ਅਸੀਂ ਕਿਉਂ ਰੱਖਦੇ ਖਿਆਲ? ਕਿਉਂਕਿ ਤੁਸੀਂ ਗਲਤੀਆਂ ਕਰਦੇ ਜੇ, ਤੁਹਾਨੂੰ ਸਮਝਾਉਂਦੇ ਅਸੀਂ ਕਿ ਆਹ ਗਲਤੀ ਮਾੜੀ ਆ, ਇੰਨਾ ਨੁਕਸਾਨ ਹੁੰਦਾ ਵਾ, ਕਿ ਇਹ ਕਰਕੇ ਤੁਹਾਨੂੰ ਕਹੀਦਾ ਗਲਤੀਆਂ ਨਾ ਕਰੋ।
ਪਰ ਸਮਝਣਾ ਕਿੱਥੇ ਆ, ਗਲਤੀਆਂ ਕਰਨੀਆਂ ਕਰਨੀਆਂ ਭਰਾਵਾ, ਦਿਮਾਗ ਖਰਾਬ ਹੁੰਦਾ ਵਾ। ਤੂੰ ਹੀ ਕਹਿੰਦਾ ਨਾ ਕਿ ਸਾਡੇ ਵਲੋਗ ਦੇਖਦੇ ਆ, ਉਹ ਦੇਖਦੇ ਆ, ਭਰਾਵਾ ਵਲੋਗ ਦੇਖ ਦੇਖ ਕੇ ਦਿਮਾਗ ਖਰਾਬ ਹੁੰਦਾ ਤੁਹਾਡੇ ਸੀਨ ਚੁੱਕ ਚੁੱਕ ਕੇ। ਪਤਾ ਨਹੀਂ ਲੋਕੀ ਕਿੱਦਾਂ ਵੇਖ ਲੈਂਦੇ ਤੁਹਾਡੇ ਵਲੋਗ, ਹੈ।
ਤੇ ਇਹ ਤੇ ਬਹੁਤ ਬੜੀ ਮਿਹਨਤ ਕਰਨੀ ਪੈਂਦੀ ਓ ਬਹੁਤ।
ਬਹੁਤ ਸਿਰ ਖਪਾਈ ਹੁੰਦੀ ਭਰਾਵਾ, ਤੁਹਾਡੇ ਨਾਲ ਜ਼ਿਆਦਾ ਇੱਧਰ ਸਿਰ ਖਪਾਈ ਹੁੰਦੀ ਆ।
ਪਹਿਲਾਂ ਇੱਕ ਵਾਰੀ ਬਲੌਗ ਵੇਖਣਾ ਪੈਂਦਾ ਉਦਾਂ ਹੀ, ਫੇਰ ਦੂਜੀ ਵਾਰੀ ਬਲੌਗ ਵੇਖਣਾ ਪੈਂਦਾ ਸੀਨ ਚੁੱਕਣ ਵਾਸਤੇ, ਫੇਰ ਵੀਡੀਓ ਬਣਾਉਣੀ ਪੈਂਦੀ, ਫੇਰ ਐਡਿਟ ਕਰਨੀ ਪੈਂਦੀ, ਬੜਾ ਖਪਾ ਵਾ।
ਹੱਦ ਤੋਂ ਜ਼ਿਆਦਾ ਤੁਹਾਨੂੰ ਵੀ ਰੋਸਟਰ ਹੀ ਦਿੰਦੇ ਆ, ਠੀਕ ਆ ਨਾ, ਜ਼ਿਆਦਾ ਰੋਸਟਰਾਂ ਦੇ ਵਿਊ ਹੁੰਦੇ ਆ।
ਠੀਕ ਆ।
ਤੁਸੀਂ ਰੋਸਟਰਾਂ ਨੂੰ ਮਾੜਾ ਕਹਿੰਦੇ ਜੇ।
ਤੇ ਜਦੋਂ ਰੋਸਟਰਾਂ ਦੀ ਵੀਡੀਓ ਚੱਲਣ ਦੀ ਹੁੰਦੀ ਉੱਪਰ, ਥੱਲੇ ਵੀਡੀਓ ਤੁਹਾਡੀ ਆਉਣ ਦੀ ਹੁੰਦੀ ਆ, ਫਿਰ ਲੋਕੀ ਕਲਿੱਕ ਨਾਲ ਹੀ ਕਰਦੇ ਕਿ ਬੁੱਗਾ ਬੁਗੜੀ ਨੂੰ ਵੇਖੀਏ ਭਲਾ ਕੀ ਕੀਤਾ ਕੀ ਇਹਨਾਂ ਨੇ। ਬਾਅਦ ਚ ਵੇਂਹਦੇ ਆ, ਉਹਦੇ ਕਰਕੇ ਵਿਊ ਆਉਂਦੇ ਆ ਤੁਹਾਨੂੰ। ਇਹ ਵੀ ਵੇਖ ਲਿਆ ਕਰੋ ਥੋੜਾ ਬਹੁਤਾ।
ਮੈਂ ਤਾਂ ਇੱਕੋ ਗੱਲ ਕਹਿਣਾ ਮੇਰਾ ਭਰਾ, ਕੋਈ ਵੀ ਗਲਤੀ ਹੁੰਦੀ, ਚੱਲ ਸਾਡੇ ਕੋਲ ਹੁੰਦੀ, ਕਿਸ ਤੋਂ ਵੀ ਹੁੰਦੀ ਆ, ਅਗਲੇ ਨੂੰ ਫੋਨ ਕਰੋ, ਕਾਲ ਕਰੋ, ਨੰਬਰ ਸਾਰਿਆਂ ਦੇ ਹੁੰਦੇ ਆ, ਸਾਰਿਆਂ ਨੂੰ ਪਤਾ ਨੰਬਰ ਕਿੱਥੇ ਆ, ਕੋਈ ਰਹਿੰਦਾ ਕਿੱਥੇ, ਚਲੋ ਸਮਝਾਓ ਜੇ ਗਲਤ ਆ।
ਆ ਤੂੰ ਬੜਾ ਫੋਨ ਕੀਤਾ ਨਾ ਸਿੱਧਾ ਜਾ ਕੇ, ਹੈ ਜਾਂ ਮੈਸੇਜ ਕੀਤਾ ਤੂੰ, ਜਾਂ ਆਪ ਇਹੋ ਜਿਹੀ ਚੀਜ਼ਾਂ ਆਪ ਕਰਿਆ ਕਰੋ ਨਾ, ਲੋਕਾਂ ਨੂੰ ਸਲਾਹਾਂ ਦਿੰਦੇ ਜੇ। ਆਪ ਤੇ ਤੁਹਾਡੇ ਕੋਲ ਹੋਇਆ ਨਹੀਂ, ਆਪ ਮੂੰਹ ਚੁੱਕ ਕੇ ਵੀਡੀਓ ਬਣਾਉਣ ਡਿਆ ਪਏ ਜੇ। ਜਾਂ ਉਹਨੂੰ ਮੈਸੇਜ ਕਰਦਾ ਕਿ ਮੇਰੀ ਭਾਜੀ ਉਹ ਵੀਡੀਓ ਡਿਲੀਟ ਕਰ ਦਿਓ ਜਿਹੜਾ ਤੁਸੀਂ ਗਲਤ ਬੋਲਿਆ। ਤੁਸੀਂ ਨਹੀਂ ਮੈਸੇਜ ਕੀਤਾ, ਸਿੱਧਾ ਹੀ ਰਿਪਲਾਈ ਦੇਣਾ। ਉਹਨੇ ਵੀਡੀਓ ਬਣਾਈ, ਅਸੀਂ ਵੀ ਰਿਪਲਾਈ ਦੇਣਾ ਵੀਡੀਓ।
ਚਲੋ ਵੀ ਇਹ ਕਹਿਣ ਡੇ ਆ ਕਿ ਭਾਜੀ ਹੁਣਾਂ ਦੇ ਉਹਨਾਂ ਦੇ ਸਰਦਾਰ ਬੰਦੇ ਸੀ, ਦਾੜੀ ਰੱਖੀ ਆ ਤੇ ਨਹੀਂ ਇਹੋ ਜਿਹੀਆਂ ਗੱਲਾਂ ਫੱਬਦੀਆਂ। ਵਾਕਿਆ ਨਹੀਂ ਫੱਬਦੀਆਂ ਭਾਜੀ, ਇਦਾਂ ਦਾ ਮਤਲਬ ਗਲਤ ਵਰਡ ਨਾ ਬੋਲਿਆ ਕਰੋ, ਹਨਾ। ਉਦਾਂ ਕਿਸੇ ਦਾ Roast ਕਰੀਏ, ਚਲੋ ਗੰਦਮੰਦ ਕਿਸੇ ਦੀ ਜਨਾਨੀ ਨੂੰ ਕਿਉਂ ਬੋਲਣਾ, ਉਦਾਂ ਮਾੜੀ ਮੋਟੀ ਚੱਲ ਗਾਲ ਮੰਦ, ਜਿੱਦਾਂ ਕੋਈ ਉਦਾਂ ਸੁੱਕੀ ਗਾਲ ਜਿਹੜੀ ਹੁੰਦੀ ਆ ਕਿ ਜਿਹੜਾ ਮਤਲਬ ਗੰਦ ਵਾ ਦੀ, ਉਹ ਚਲੋ ਕੱਢ ਲੇ, ਦੁਰ ਫਿੜੇ ਮੂੰਹ, ਇਦਾਂ ਉਦਾਂ ਹੋ ਗਿਆ, ਪਰ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸੀ।
ਭਾਜੀ ਹੁਣੀ ਕਹਿੰਦੇ ਆ ਆਪਣੀ ਵੀਡੀਓ 'ਚ ਕਹਿੰਦੇ ਸੀ ਮੈਂ ਰੋਸਟਰ ਨਹੀਂ, ਮੈਂ ਵੀਡੀਓ ਬਣਾਉਂਦਾ, ਐਂਟਰਟੇਨਮੈਂਟ ਕਰਦਾ ਵਾਂ। ਤੇ ਚਲੋ ਵਧੀਆ ਗੱਲ ਆ। ਤੇ ਬਸ ਆਪਣੀ ਇੰਨੀ ਕੁ ਵੀਡੀਓ ਸੀ, ਤੁਸੀਂ ਵੀ ਕਮੈਂਟ ਕਰਕੇ ਦੱਸੋ ਥੱਲੇ ਤੇ ਕਿਵੇਂ ਲੱਗੀ, ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।